ਇਹ ਬਚਾਰਾ ਮੈਂ ਤਾਂ ਮਾਨਣਾ ਕਿ ਅਸੀਂ ਕਰਨੀ ਨਹੀਂ ਨਾ ਕੋਈ ਮੈਨੂੰ ਉਹ ਕਰਕੇ ਉੱਥੇ ਇੱਕ ਬੰਦਾ ਮੈਨੂੰ ਮਿਲਿਆ ਜਿਹੜਾ ਉਹਨੂੰ ਮੈਂ ਕਿਹਾ ਉਹ ਕਹਿੰਦਾ ਬਲਾ ਨੇ ਇੱਥੇ ਗੋਲੀ ਮਾਰ ਦਿੰਦੇ ਮੁਸਲਮਾਨ ਮੈਂ ਕਿਹਾ ਬਲੋਂਗਾ ਅਸੀਂ ਇਹਦਾ ਕੀ ਚੱਕ ਲੈ ਮੈਂ ਅਸੀਂ ਵੀ ਸ਼ੋਰ ਬਹੁਤ ਉਹ ਫਿਰ ਰੋਂਦਾ ਹੀ ਚਲੇ ਗਿਆ ਅੰਜਾਈ ਮੈਂ ਤਸਿਆ ਨਹੀਂ ਮੈਂ ਕਿਸੇ ਅਸੀਂ ਯਾਨੀ ਲਾਹੌਰ ਦੇ ਸਿਚੁਏਸ਼ਨ ਤੱਕ ਰਕਾਰ ਲੈਣ ਚਲੇ ਗਏ ਤੁਸੀਂ ਹਾਂ ਉਹ ਦਾ ਸਿਚ ਜਿਹੜਾ ਨਾ ਉਹ ਤੱਕ ਰਕਾਰ ਲੈ ਕੇ ਜਦ ਤਾ ਯੂਨੀ ਉਕਾਨੀਆ ਜਿਸਨ ਉਥੇ ਪੇਜ ਗਈ। ਇਹ ਵੀ ਪਿੰਡ ਦੀ ਮਤਲਬ ਇਹ ਪੁਰਾਣੀ ਮਤਲਬ ਵੰਡ ਤੋਂ ਪਹਿਲਾਂ ਦੀ ਬਣੀ ਹੋਈ ਮਸਜਿਦ ਹੈ ਨਾ। ਤੇ ਇਹ ਜਿਹੜਾ ਕਮਰਾ ਬਣਿਆ ਹੋਇਆ ਇਹ ਅਸਲੀ ਮਸਜਿਦ ਸੀਗੀ। ਤੇ ਇੱਥੇ ਮਤਲਬ ਪੁਰਾਣੇ ਟਾਈਪ ਤੇ ਆ ਕੇ ਜੋ ਨਵਾਜੀ ਨਵਾਜ਼ ਪੜਦੇ ਹੁੰਦੇ ਸੀਗੇ ਤੇ ਇਹ ਉਦੋਂ ਦੇ ਇਦਾਂ ਹੀ ਨਾ ਉਦੋਂ ਤੋਂ ਤਾਂ ਮੇਰੇ ਖਿਆਲ ਨਾਲ ਢਹਿ ਢੇਰੀ ਗਈ ਹੈ ਨਾ। ਇੱਕ ਵਾਰੀ ਭਾਜੀ ਅਦਾ ਛਾਤੀ ਦਵਾਦੀ ਹੈ ਨਾ। ਚੱਲ ਰਹੀ ਹੈ ਨਾ ਵੀਡੀਓ ਵੀਡੀਓ ਤੇ ਬਣੇ ਰਹੋ ਸ਼ੇਅਰ ਕਰਨਾ ਵੀਡੀਓ ਨੂੰ ਕਿੰਨਾ ਸੋਹਣਾ ਇੱਥੇ ਆ ਵੀ ਜਿਹੜਾ ਕਹਿੰਦੇ ਆ ਬੋਰਡ ਨੂੰ ਵੀ ਐਵੇਂ ਹੀ ਬਾਬੇ ਨਹੀਂ ਕਿਹਾ ਗਿਆ ਬੜਾ ਪੁਰਾਣਾ ਬੋਰਡ ਆ ਇਹਦੀਆਂ ਜੜਾਂ ਉੱਤੋਂ ਥੱਲੇ ਤੱਕ ਭਾਜੀ ਆ ਕੇ ਜ਼ਮੀਨ 'ਚ ਦੇਖ ਲਓ ਇੰਟਰ ਕਰ ਗਈਆਂ ਤੇ ਇਹ ਉਸ ਵਕਤ ਦੀ ਪੁਰਾਣੀ ਮਸਜਿਦ ਦੇਖੋ ਕਿੰਦਾਂ ਇਹਦੇ ਹਾਲਾਤ ਆ ਮਸਜਿਦ ਦੇ ਬਹੁਤ ਹੀ ਸੰਭਾਲਣਯੋਗ ਜਿਹੜੇ ਆ ਇਹਦੇ ਹੋਣੇ ਚਾਹੀਦੇ ਆ ਬਟ ਉਹ ਨਹੀਂ ਕੰਮ ਹੈਗਾ ਇੱਥੇ ਉਸ ਬਾਗਤ ਦੇ ਕਾਫੀ ਕਾਰਾਗਰੀ ਕੀਤੀ ਹੋਈ ਆ ਨਾ ਤਾਂ ਦਵਾ ਜਿਹੜੀ ਆ ਬਾਅਦ ਵਿੱਚ ਬਣਾਈ ਗਈ ਪਰ ਇਹ ਮਸਜਿਦ ਢਾਈ ਢੇਰੀ ਹੋ ਗਈ ਹੋਰ ਇੱਥੇ ਤੁਸੀਂ ਦੇਖੋ ਹਾਲਾਤ ਅੰਦਰ ਦੇ ਮਸਜਿਦ ਦੇ ਕਾਫੀ ਤਾਸੋ ਹਾਲਾਤ ਬਹੁਤ ਹੀ ਪੁਰਾਣੀ ਆ ਇਹਨੂੰ ਰੰਗ ਵੀ ਬਾਜੀ ਕਦੇ ਕਦੇ ਕੀਤਾ ਲੱਗਦਾ ਆ ਸਹੀ ਆ ਜੀ ਸੱਚੀ ਗੱਲ ਤੇ ਅੰਕਲ ਦਾ ਕੀ ਨਾਮ ਆ ਆਪਣਾ ਮਿੰਦਰਪਾਲ ਮਿੰਦਰਪਾਲ ਕਿੰਨੀ ਉਮਰ ਆ ਆਪਣੀ ਕਿਹੜੀ ਉਮਰ ਦੋ ਘੱਟ 80 80 ਤੇ ਇਹ ਪੁਰਾਣੀ ਮਸੀਤ ਆ ਹਾਂ ਸੀ ਤੇ ਇਹ ਪੁਰਾਣੀ ਮਸੀਤ ਹੈ ਜੀ ਹਾਂਜੀ ਤੇ ਇਹ ਮਤਲਬ ਕਹਿ ਲਓ 78 78 ਇਹ ਪੁਰਾਣੇ ਸਮਿਆਂ ਦੀ ਜਿਹੜੀ ਉਦੋਂ ਮੁਸਲਮਾਨ ਭਰਾ ਰਹਿੰਦੇ ਹੁੰਦੇ ਸੀਗੇ ਜਿਹੜੇ ਪਰਿਵਾਰ ਇੱਥੇ ਉਹ ਬਜ਼ੁਰਗ ਨਹੀਂ ਦੇਖੇ ਅਸੀਂ ਬਜ਼ੁਰਗ ਨਹੀਂ ਦੇਖੇ ਤੇ ਉਦੋਂ ਇਸ ਟਾਈਮ ਮਤਲਬ ਉਸ ਟਾਈਮ ਤੇ ਇੱਥੇ ਆਪਣਾ ਜੋ ਨਵਾਜ਼ ਵਗੈਰਾ ਪੜਦੇ ਹੁੰਦੇ ਸੀ ਤੇ ਇਹ ਜਿਹੜਾ ਆ ਖੂਹ ਆ ਇਹ ਖੂਹ ਆ ਜੀ ਇਹ ਪੁਰਾਣਾ ਖੂਹ ਆ ਨਾ ਉਸ ਪੁਰਾਣਾ ਖੂਹ ਆਏ ਜੋ ਅਸੀਂ ਸਾਫ਼ ਕਰਕੇ ਪਾਣੀ ਪੜਦੇ ਪਾਣੀ ਪੜਦੇ ਰਹੇ ਅੱਗੇ ਵੀ ਸੀ ਨਾਦੇ ਵੀ ਕੋਈ ਨਾ ਭਰ ਕੇ ਨਾ ਅੱਛਾ ਜੀ ਇਹ ਤਾਂ ਤਾਰਾ ਗੜ ਦੀ ਕੋਈ ਇੱਕੋ ਜਿਹਾ ਪੰਨੀ ਹਾਂ ਅੱਛਾ ਜੀ ਤੇ ਇਹ ਉਸ ਟਾਈਮ ਦੇ ਉੱਤੇ ਮਤਲਬ ਜਦੋਂ ਤੁਸੀਂ ਬਲੋ ਪੁਰਾਣੇ ਦੇਖਦੇ ਆ ਰਹੇ ਇਹ ਹੀ ਚੀਜ਼ ਆ ਮਲਾਹਿਦ ਰਖਤੇ ਆ ਬਹੁਤ ਪੁਰਾਣਾ ਠੀਕ ਆ ਠੀਕ ਆ ਹੋਰ ਵੀ ਦਾ 400 ਸਾਲ ਪੁਰਾਣਾ ਹਾਂ ਇਹ ਕਿਉਂਕਿ ਆ ਜੜਾ ਤੋਂ ਹੀ ਲੱਗਦਾ ਦੇਖੋ ਕਿੱਦਾਂ ਥੱਲੇ ਨੂੰ ਆਈਆਂ ਆ 400 ਤੋਂ ਵੀ ਮੁਲ ਘਟਿਆ ਬਹੁਤ ਪੁਰਾਣਾ 4-500 ਸਾਲ ਤੋਂ ਵੀ ਇੱਥੇ ਸਰਦਾਰ ਸਗਾ ਉਹ ਸਾਹਮਣੇ ਰੰਦੇ ਅੱਛਾ ਜੀ ਹਾਂ ਹਾਂ ਤੁਹਾਡੇ ਯਾਰ ਕੇ ਮੁੰਡੇ ਉਹਨਾਂ ਦੇ ਬਾਹਰ ਹੀ ਰਹਿੰਦੇ ਆ। ਅੱਛਾ ਜੀ। ਬਾਹਰ ਗਏ ਪਰਿਵਾਰ ਦਾ ਰਹੇ। ਅੱਛਾ ਜੀ। ਇਹ ਸੰਤ ਡੀਰੇ ਵਾਲੇ ਆਏ ਹਰਪੁਰਾ। ਅੱਛਾ ਜੀ। ਕਹਿੰਦੇ ਕੋਲ ਬੋੜ ਬੰਡਣੀ ਆ। ਅੱਛਾ ਜੀ। ਬੰਦਨਣ ਵਾਸਤੇ ਜਿਹੜੇ ਆਲੇ ਦੋਲੇ ਪੇਸ਼ੇ ਪਿੰਡ ਚ ਨੀ ਉਹਨਾਂ ਬੋੜ ਛੱਡੀ। ਹਾਂਜੀ। ਲੈ ਗਏ ਬੰਦ। ਅੱਛਾ ਜੀ। ਉਹਨਾਂ ਰੋਕੇ ਵੀ ਨਹੀਂ ਕਿਸੇ ਦੇ ਵਿੱਚ ਝਾੜ ਮੋਖ ਜਗ੍ਹਾ ਦੇ ਉੱਤੇ ਨੁਗਰ ਪੱਕਾ। ਹਾਂਜੀ। ਸਾਡੇ ਬੁੜਾ ਕਹਿੰਦਾ ਮੈਨੂੰ ਵੜ ਦਿਓ ਤਾਂ ਫੇਰ ਬੋੜ। ਅੱਛਾ ਜੀ। ਸਾਡੇ ਬਜ਼ੁਰਗ ਨੇ ਬਚਾਈ। ਅੱਛਾ ਜੀ। 80 ਤੇ 85 ਸਾਲ ਦੇ ਹੋ। 90 90 ਤੇ 5 ਮਤਲਬ ਇਹ ਬਹੁਤ ਪੁਰਾਣੀ ਬੋੜ ਆ ਪੁਰਾਣੀ ਬੋੜ ਤੇ ਇਹਦਾ ਜਿਹੜਾ ਮਤਲਬ ਇੱਥੇ ਬਣਿਆ ਮਸੀਤ ਆ ਤੇ ਇਹ ਦੋ ਚੀਜ਼ਾਂ ਬਣੀਆਂ ਹੋਈਆਂ ਕੋਈ ਹੋਰ ਵੀ ਉਹ ਸਾਡੇ ਜਿੰਨ ਦੇਲ ਬਣਿਆ ਬਾਦਵੀ ਉਹ ਬਾਅਦ ਵਿੱਚ ਬਣਿਆ ਬਾਦਵੀ ਕਿ ਸਰ ਦਾ ਉਹ ਵੀ ਜਿਲੇ ਰਿਪੋਰਟ ਦਿੱਤੀ ਨਾ ਅਸੀਂ ਹਾਂਜੀ ਉੱਥੇ ਗਏ ਸੀ ਡੀਸੀ ਦੇ ਹਾਂਜੀ ਉਸੇ ਜਗ੍ਹਾ ਲਿਖਾਇਆ ਵੀ ਇਹ ਬੋੜ ਰਹਿਣੀ ਚਾਹੀਦੀ ਹੈ ਵੱਢਣੀ ਚਾਹੀਦੀ ਠੀਕ ਆ ਜੀ ਉਹਨਾਂ ਐਸ ਡੀਓ ਜਿਹੜਾ ਜ਼ਿਲ੍ਹੇ ਦਾ ਮਾਲਕ ਹਾਂਜੀ ਉਹਨੂੰ ਉੱਥੇ ਸੱਜਿਆ ਬੰਦਿਆਂ ਨੂੰ ਉਹਨਾਂ ਦੇ ਸੈਨ ਹੋਏ ਹੋ ਉੱਥੇ ਅੱਛਾ ਜੀ ਪਰ ਨੋਟ ਬਣੇ ਹੋ ਸਾਡੇ ਕੋਲ ਸਿਗੇ ਗਵਾਚੇ ਇਹ ਦੋ ਹੀ ਜਗ੍ਹਾ ਆ ਇਹ ਮਤਲਬ ਬਣੀਆਂ ਹੋਈਆਂ ਜਾਂ ਇੱਥੇ ਕੋਈ ਹੋਰ ਵੀ ਚੀਜ਼ ਸੀ ਜਿਹੜੀ ਢੈ ਢੇਰੀ ਹੋ ਚੁੱਕੀ ਆ ਹਾਂ ਉਹ ਇੱਥੇ ਬਰਾਂਡੇ ਸੀ ਬਰਾਂਡੇ ਸੀਗੇ ਬਰਾਂਡੇ ਸੀ ਮੁਸਲਮਾਨਾਂ ਦੇ ਮਕਾਨ ਸੀ ਅੱਛਾ ਜੀ ਉਹ ਸਾਡੇ ਸਾਹਮਣੇ ਚਿੱਠੇ ਉੱਥੇ ਜਗ੍ਹਾ ਤੇ ਖਾਸ ਕਰਕੇ ਪੀਰ ਦੇ ਹਾਂਜੀ ਉੱਥੇ ਲੰਗਰ ਵਾਸੇ ਉਹੀ ਲੰਗਰ ਘਰ ਮਾਇਆ ਓਕੇ ਚਲ ਜਾਈਏ ਚਲ ਜਾਈਏ ਠੀਕ ਹੈ ਜੀ ਤੇ ਬਾਬਾ ਜੀ ਇਸ ਪੇੜ ਵਿੱਚ ਹੋਰ ਕਿੰਨੇ ਕਿੰਦਾ ਦੇ ਪੁਰਾਣੀਆਂ ਪੁਰਾਣੇ ਕਿੰਨੀ ਵਸੀਤ ਹੁੰਦੀ ਸੀਗੀ ਪੇੜ ਦੇ ਐਸਾਸੇ ਬਾਬਾ ਹਾਜੀ ਜਵਾਲ ਜਗਾ ਹਾਂਜੀ ਇੱਕ ਉਹ ਬਾਬਾ ਜਿੰਦਾ ਪੀਰ ਜਗਾ ਹਾਂਜੀ ਉਹ ਮੁਸਲਮਾਨੀ ਜਗਾ ਪੱਕੀ ਹਾਂਜੀ ਇੱਕ ਹਾਜੀ ਸਾਖੀ ਜਗਾ ਅੱਛਾ ਜੀ ਇੱਕ ਉਹ ਗੋਡਾ ਪੀਰਾ ਚੋ ਦੇ ਕੰਢੇ ਤੇ ਹਾਂਜੀ ਦੇਖੀ ਹੁਣ ਤੁਸੀਂ ਠੀਕ ਹੈ ਜੀ ਮਤਲਬ ਇਹ ਪੁਰਾਣੀਆਂ ਬੰਡ ਵੇਲੇ ਤੋਂ ਪਹਿਲਾਂ ਦੀਆਂ ਆ ਤੇ ਮੁਸਲਮਾਨਾਂ ਦੇ ਘਰ ਵੀ ਇੱਥੇ ਸੀਗੇ ਘਰ ਵੀ ਸੀ ਅੱਛਾ ਜੀ ਰਹਿੰਦੇ ਸੀ ਮੁਸਲਮਾਨ ਇਕੱਠੇ ਹੁੰਦੇ ਸੀ ਤੁਸੀਂ ਬੰਡ ਨਹੀਂ ਦੇਖੀ ਨਾ ਜਦੋਂ 1947 ਚ ਹੋਈ ਆ ਹਾਂ ਉਹ ਨਹੀਂ ਦੇਖੀ ਸੀ ਲੜਾਈ ਉਹ ਤੁਹਾਨੂੰ ਜੋ ਲੋਕਾਂ ਕੋਲੋਂ ਸੁਣਿਆ ਸੁਣਿਆ ਉਸ ਟਾਈਮ ਕੀ ਦੱਸਦੇ ਬਜ਼ੁਰਗ ਅੱਛਾ ਜੀ ਬਜ਼ੁਰਗਾਂ ਨੂੰ ਮਾਰੀ ਜਾਂਦੇ ਸੀ ਮੁਸਲਮਾਨ ਮੁਸਲਮਾਨਾਂ ਨੂੰ ਕਿੰਝ ਮਾਰਦੇ ਅੱਛਾ ਜੀ ਸਾਡੇ ਬਜ਼ੁਰਗਾਂ ਇੱਥੇ ਟੈਂਪਲ ਅੱਗਾ ਸੀ ਉਹ ਬਾਗ ਦਾ ਵਿੱਚ ਅੱਛਾ ਜੀ ਆ ਬਹੁਤ ਵੀ ਦੇਖੀ ਤੇ ਆਹ ਸਾਰੇ ਖੇਤੇ ਦੇ ਬਾਗ ਹੀ ਨੇ ਅੱਛਾ ਜੀ ਆ ਬਾਗ ਹੀ ਨੇ ਠੀਕ ਹੈ ਜੀ ਠੀਕ ਹੈ ਜੀ ਉਹ ਦੱਸਦੇ ਹੁੰਦੇ ਸੀ ਵੀ ਕੈਂਪ ਚ ਜਾ ਕੇ ਅਸੀਂ ਬਚੇ ਅੱਛਾ ਜੀ ਨਹੀਂ ਤਾਂ ਅਸੀਂ ਮਰ ਜਾਣਾ ਮਰ ਜਾਣਾ ਸੋਡੀਆਂ ਦੇ ਆਲੇ ਦੋਲੇ ਧੋਪਾਂ ਮੀਂਹਾਂ ਸੀ ਅੱਛਾ ਜੀ ਗੱਬੇ ਨਹੀਂ ਗੱਲਾਂ ਤਾਂ ਬੈਠਾ ਸੀ ਜਿਹੜੇ ਬਚ ਗਏ ਹੂੰ ਹੂੰ ਕੋਸ਼ਮਾਤ ਮਤਲਬ ਹਾਲਾਤ ਬਹੁਤ ਜਦੋਂ ਗੱਡੀਆਂ ਦੀਆਂ ਗੱਡੀਆਂ ਮਾਰੀ ਜਾਂਦੇ ਤਰਸ ਜੋਗ ਸੀਗੇ ਉਸ ਟਾਈਮ ਤੇ ਆਪਣੇ ਉਧਰ ਵੱਡ ਹੋਈ ਜਾਂਦੇ ਸਾਡੇ ਵਾਲੇ ਉਧਰ ਉਧਰ ਹਾਂਜੀ ਕਾਫੀ ਘਾਟਾ ਪਿਆ ਇਹ ਜਿਹੜਾ ਮਤਲਬ ਸੁਣਦੇ ਪਏ ਹਾਂਜੀ ਇਹ ਘਾਟਾ ਕਦੀ ਨਹੀਂ ਪੂਰਾ ਹੋਣ ਵਾਲਾ ਜਿਹੜੀ ਵੰਡ ਹੋ ਗਈ ਨਾ ਸਾਡੇ ਦੇਸ਼ ਦੀ ਇਹ ਨਹੀਂ ਪੂਰਾ ਇੱਕੋ ਹੀ ਪੰਜਾਬ ਤੇ ਦੋ ਲੀਕਾ ਵਜ ਗਈਆਂ ਹਾਂਜੀ ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਉੜਬਲੂ ਖਸਰਪੁਰ ਤੋਂ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਆ ਕਿਉਂਕਿ ਅੱਜ ਅਸੀਂ ਤੁਹਾਨੂੰ ਇੱਕ ਖਾਸ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਸਾਲ 1947 ਦੇ ਵਿੱਚ ਜਦੋਂ ਵੰਡ ਹੋਈ ਤਾ ਬੰਡ ਵਿੱਚ ਅਨੇਕਾਂ ਹੀ ਪਰਿਵਾਰ ਆਪਣੇ ਜੱਦੀ ਘਰਾਂ ਨੂੰ ਛੱਡ ਕੇ ਕੁਝ ਪਾਕਿਸਤਾਨ ਚਲੇ ਗਏ ਤੇ ਪਾਕਿਸਤਾਨ ਤੋਂ ਕੁਝ ਇੱਥੇ ਭਾਰਤ ਇੰਡੀਆ ਪੰਜਾਬ ਦੇ ਵਿੱਚ ਆਣ ਬਸੇ ਤਾਂ ਉਹ ਜਿਹੜਾ ਮੰਜ਼ਰ ਸੀ ਬਹੁਤ ਹੀ ਦਰਦਨਾਕ ਸੀ ਕਈਆਂ ਮਾਮਾ ਦੇ ਪੁੱਤ ਵਿਛੜ ਗਏ ਕਈ ਭੈਣਾਂ ਦੇ ਵੀਰ ਕਈਆਂ ਦੇ ਬਾਲ ਬੱਚੇ ਘਰ-ਬਾਰ ਡੰਗਰ ਮਾਲ ਜੋ ਵੀ ਖੇਤ ਸਭ ਕੁਝ ਉਜੜ ਗਿਆ ਰਾਤੋਂ ਰਾਤ ਦੇ ਵਿੱਚ ਪਤਾ ਹੀ ਨਹੀਂ ਲੱਗਿਆ ਦਾ ਮਤਲਬ ਕਿ ਹਾਲੇ ਤੱਕ ਵੀ ਕਈ ਬਜ਼ੁਰਗ ਜਿਹੜੇ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆ ਕੁਝ ਪਾਕਿਸਤਾਨ ਦੇ ਵਿੱਚ ਆ ਤੇ ਅਸੀਂ ਉਹਨਾਂ ਲੋਕਾਂ ਨੂੰ ਤਾਂ ਨਹੀਂ ਮਿਲ ਸਕਦੇ ਕਿਉਂਕਿ ਕਈ ਸਰਦਾਂ ਦੀਆਂ ਕਈ ਵਿਜੇ ਦੀਆਂ ਤੰਗੀਆਂ ਕਰਕੇ ਤੇ ਇਸੇ ਤਰ੍ਹਾਂ ਅਸੀਂ ਅੱਜ ਪਹੁੰਚੇ ਆ ਹੁਸ਼ਿਆਰਪੁਰ ਜ਼ਿਲ੍ਹੇ ਦਾ ਇੱਕ ਪਿੰਡ ਬੀਬੀ ਪਡੋਰੀ ਹਰਖੋਵਾਲ ਸੰਤਾ ਦਾ ਜਿਹੜਾ ਇੱਥੇ ਗੁਰਦੁਆਰਾ ਆ ਉਹਦੇ ਦੇ ਬੈਕਸਾਈਡ ਹੀ ਹੁਸ਼ਿਆਰਪੁਰ ਤੋਂ ਚੰਦਕ ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈਂਦਾ ਆ ਬੀਬੀ ਦੀ ਪਡੋਰੀ ਬਹੁਤ ਹੀ ਪੁਰਾਣਾ ਤੇ ਪ੍ਰਾਤਨ ਪਿੰਡ ਆ ਇਸ ਪਿੰਡ ਦਾ ਕਾਫੀ ਇਤਿਹਾਸ ਵੀ ਜੁੜਿਆ ਆ ਤੇ ਇਹ ਜਿਹੜਾ ਪਿੰਡ ਆ ਜਾਂ ਇਸ ਇਹ ਜਿਹੜਾ ਇਲਾਕਾ ਆ ਇਹ ਮੁਸਲਮਾਨ ਵੀਰਾਂ ਦਾ ਇਲਾਕਾ ਸੀ ਕਾਫੀ ਮਤਲਬ ਕਹੇ ਲੋ ਅਮੀਰ ਤੇ ਤਗੜੇ ਲੋਕ ਇੱਥੇ ਰਹਿੰਦੇ ਹੁੰਦੇ ਸੀ ਜਿਹੜੇ ਉਸ ਟਾਈਮ ਤੇ ਪਾਕਿਸਤਾਨ ਚਲੇ ਗਏ ਤੇ ਇਸੇ ਤਰ੍ਹਾਂ ਅੱਜ ਅਸੀਂ ਜਿਹੜੀ ਮੁਲਾਕਾਤ ਕਰਨ ਜਾ ਰਹੇ ਆ ਇਸੇ ਪਿੰਡ ਦੇ ਵਸਨੀਕ ਅ ਸ਼੍ਰੀਪੂਰਨ ਚੰਦ ਜੀ ਦੇ ਨਾਲ ਤੇ ਉਹਨਾਂ ਕੋ ਉਹਨਾਂ ਦੀ ਜਵਾਨੀ ਸੁਣਾਗੇ ਇਹਨਾਂ ਦਾ ਪੁਰਾਣਾ ਇਤਿਹਾਸ ਪਿੰਡ ਦਾ ਤੇ ਉਸ ਸਮੇਂ ਇਹ ਹਾਲਾਤ ਜੋ ਵੀ ਬਣੇ ਹੋਏ ਸੀ ਸਾਨੂੰ 1947 ਵੰਡ ਵੇਲੇ ਸੋ ਆਉ ਕਰਦੇ ਆ ਗੱਲਬਾਤ ਸੱਚੀ ਕਾਲ ਅੰਕਲ ਜੀ ਸੱਚੀ ਕਾਲ ਜੀ ਸਾਹਿਬ ਹਾਂਜੀ ਬਹੁਤ ਸਾਨੂੰ ਠੀਕ ਠਾਕ ਜੀ ਠੀਕ ਠਾਕ ਬਹੁਤ ਵਧੀਆ ਜੀ ਤੇ ਅੰਕਲ ਜੀ ਪਹਿਲਾਂ ਤਾਂ ਤੁਸੀਂ ਇਹ ਸਾਨੂੰ ਦੱਸੋ ਆਪਣਾ ਨਾਂ ਤੇ ਆਪਣੀ ਉਮਰ ਕਿੰਨੀ ਹੈ ਮੇਰਾ ਨਾਂ ਹੈ ਜੀ ਪੂਰਨ ਚੰਦ ਠੀਕ ਹੈ ਜੀ ਤੇ ਮੇਰੀ ਉਮਰ ਹੈ ਜੀ 99 ਸਾਲ ਚੜ੍ਹਿਆ 90 ਪੂਰੇ ਹੋ ਕੇ 99 ਚੜ੍ਹਿਆ 99 ਚੜ੍ਹਿਆ ਠੀਕ ਹੈ ਜੀ ਤੇ ਅੰਕਲ ਜੀ ਲਗਭਗ ਆਪਣੇ 91 ਸਾਲ ਦੀ ਉਮਰ 91 ਸਾਲ ਚੜਿਆ ਚੜੇ ਆਇਆ ਕੰਮੇ ਚੜਿਆ 91 ਚੜਿਆ ਆ ਤੇ ਮੈਂ ਪੁੱਛਣਾ ਚਾਹੁੰਦਾ ਕਿ ਜਿਹੜਾ ਇਹ ਪਿੰਡ ਆ ਤੁਸੀਂ ਸ਼ੁਰੂ ਤੋਂ ਇਸ ਪਿੰਡ ਚ ਰਹਿੰਦੇ ਹੋ ਹਾਂ ਜੀ ਹਾਂ ਜੀ ਬਚਿੰਦੇ ਆ ਜੀ ਬਚਿੰਦੇ ਆ ਇੱਥੋਂ ਦੇ ਤੇ ਮੈਨੂੰ ਇਹ ਦੱਸੋ ਕਿ ਜਦੋਂ ਬੰਡ ਹੋਈ 1947 ਦੀ ਤੁਸੀਂ ਉਹ ਦੇਖੀ ਹੋਣੀ ਬਿਲਕੁਲ ਜੀ ਬਿਲਕੁਲ ਕਿੰਨੀ ਉਮਰ ਸੀਗੀ ਦੀ ਉਸ ਟਾਈਮ ਤੇ ਆ ਉਦੋਂ ਮੇਰੇ ਖਰ 9-10 ਸਾਲ ਦੀ ਉਮਰ ਸੀ 9-10 ਸਾਲ ਦੀ ਉਮਰ ਸੀ 8-9 ਸਾਲ ਦੀ ਰੱਖ ਲਓ ਜਾਂ ਮਾੜਾ ਜੀ ਪੂਰਾ ਧਿਆਨ ਸੀ ਸਾਨੂੰ ਸਭ ਨੂੰ ਠੀਕ ਆ ਜੀ ਤੇ ਉਸ ਤੋਂ ਪਹਿਲਾਂ ਤਾਂ ਮੈਨੂੰ ਥੋੜਾ ਜਿਹਾ ਤੁਸੀਂ ਵਾਕਿਆ ਦੱਸੋ ਇੱਥੇ ਕਿੱਦਾਂ ਮੁਸਲਮਾਨ ਰਹਿੰਦੇ ਸੀ ਕੀ ਪਰਵਾਹ ਸੀ ਕੀ ਗੋਤ ਸੀ ਉਹਨਾਂ ਦੇ ਦੇਖੋ ਜੀ ਪਹਿਲੇ ਚ ਵੇਲੇ ਉਹ ਜਿਹੜੇ ਮੁਸਲਮਾਨ ਸਾਡਾ ਜਗ੍ਹਾ ਰੂਖ ਸੀ ਉਹ ਸਾਡੇ ਗੋਤੀ ਸਾਡਾ ਗੋਤੀ ਸਿੱਧੂ ਆ ਸਿੱਧੂ ਆ ਉਹ ਸਾਡੀ ਬਜ਼ੁਰਗਾਂ ਦੀ ਭੈਣ ਸੀ ਅਸੀਂ ਉਹਨਾਂ ਨਾਲ ਮਿਲਦੇ ਸੀ ਉਹਨਾਂ ਦੇ ਹੋਰ ਵੀ ਜਿਹੜੇ ਸ਼ੀਖ ਸੇ ਉਹ ਵੀ ਸਾਡੇ ਨਾਲ ਮਿਲਦੇ ਸੀ ਅੱਛਾ ਜੀ ਸਾਡੇ ਬਜ਼ੁਰਗਾਂ ਦਾ ਬਹੁਤ ਚੰਗਾ ਕੰਮ ਸੀਗਾ ਉਹ ਮਰ ਹਰ ਪਿੰਡ ਦੇ ਵਿੱਚ ਜਾਨੀ ਹਰ ਤੇ ਕੰਮ ਕਰਦੇ ਸੀ ਠੀਕ ਹੈ ਜੀ ਉਹ ਕਰਕੇ ਉਹ ਤੋਂ ਬਾਅਦ ਫਿਰ ਦੇਖੋ ਇਹ ਸਾਡਾ ਵਿਆਹਾਂ ਚ ਸਾਰੇ ਉਹਨਾਂ ਦਾ ਆਉਣਾ ਜਾਣਾ ਸਾਰਾ ਹੁੰਦਾ ਸੀ ਠੀਕ ਹੈ ਜੀ ਉਸ ਤੋਂ ਬਾਅਦ ਫਿਰ ਉਹਦੇ ਮੁੰਡਾ ਸੀ ਇੱਕ ਮਕਬੂਲ ਉਹਦਾ ਨਾਂ ਸੀ ਮਕਬੂਲ ਇੱਕ ਉਹ ਮੇਰੇ ਨਾਲ ਪੜਦਾ ਸੀ ਅੱਛਾ ਜੀ ਇਹ ਕੋ ਤੋਂ ਬਾਅਦ ਇੱਕ ਹੋਰ ਸੀ ਮੁਸਲਮਾਨ ਸੀ ਉਹ ਰਾਮਲਾ ਪੜਾ ਪੜਾ ਪੂਰਾ ਮੁੰਡਾ ਸੀ ਉਹ ਮਰ ਗਿਆ ਸੀ ਰਾਜਪੁਰ ਦੇ ਸਕੂਲ ਸੀ ਉਹ ਤੋਂ ਪੜ ਰਿਹਾ ਹੁੰਦਾ ਉਹ ਮਰ ਗਿਆ ਸੀ ਉਹ ਵੀ ਅਸੀਂ ਦੇਖਿਆ अच्छा वो तो बाद फिर देखो जी ਏਦਾਂ ਮਿਲ ਲਗ ਲਦੇ ਰਹੇ ਆਉਂਦੇ ਜਾਂਦੇ ਰਹੇ ਜਾਨੀ ਉਹ ਉਹ ਜਾਨੀ ਸਾਨੂੰ ਨਫਰਤ ਬਹੁਤ ਕਰਦੇ ਸੇ ਸਾਡਾ ਉਹਨਾਂ ਨਾਲ ਸੂਪ ਆ ਕੇ ਸਾਡਾ ਚੱਲਦਾ ਸੀ ਖਾਣਾ ਪੀਣਾ ਕਿਥੇ اچھا ਉਸ ਟਾਈਮ ਤੇ ਤੁਹਾਡਾ ਮੁਸਲਮਾਨ ਵੀਰਾਂ ਨਾਲ ਬਹੁਤ ਸਾਰਾ ਪ੍ਰਭਾਵ ਦਾ ਬਹੁਤ ਮੈਂ ਕਹੇ ਪੁੱਛੋ ਨਾ ਜਦੋਂ ਪਾਕਿਸਤਾਨ ਬਣਿਆ ਉਹ ਵੀ ਰੋਂਦੇ ਸ ਸੀ ਵੀਰ ਹੁੰਦੇ ਸੇ ਅੱਛਾ ਜੀ ਹਾਂ ਕੀ ਮੰਜ਼ਰ ਸੀ ਉਸ ਟਾਈਮ ਤੇ ਜਦੋਂ ਮਤਲਬ ਉਹ ਮੈਨੂੰ ਕਈ ਵਾਰੀ ਉਹ ਸਾਡੇ ਲੋਕਾਂਡੇ ਖੜੇ ਹੋ ਜਾਂਦੇ ਕਈ ਗੱਲਾਂ ਸੁਣੀ ਆਇਆ ਜਿੱਦਣ ਇਹ ਵੰਡ ਦਾ ਸੱਦਾ ਆ ਗਿਆ ਕਿ ਭਾਈ ਸਵੇ ਨੂੰ ਵੰਡਿਆ ਉਸ ਟਾਈਮ ਤੇ ਕੀ ਉਸ ਟਾਈਮ ਦੇ ਹਾਲਾਤ ਸੀ ਉਸ ਸਮੇਂ ਤੇ ਸਿਗਾ ਜੀ ਬਈ ਮੁਸਲਮਾਨ ਆਉਂਦੇ ਸੇ ਅੱਛਾ ਤੇ ਜਿਹੜੇ ਸਿੱਖ ਸੀਗੇ ਉਹ ਇਹਨਾਂ ਦੇ ਪਿੰਡਾਂ ਨੂੰ ਅੱਗ ਲਾਏ ਜਾਂਦੇ ਸਨ ਅੱਛਾ ਜੀ ਹਾਂ ਘਾਰ ਹੁੰਦੀ ਸੀ ਅੱਛਾ ਜੀ ਮਾਲ ਹਲਲ ਲਾ ਕਿਉਂਕੋ ਉਧਰ ਮੁਸਲਮਾਨਾਂ ਨੂੰ ਮੁਸਲਮਾਨ ਲੁੱਟੇ ਜਾਂਦੇ ਸੇ ਸਾਡੇ ਪੰਜਾਬੀਆਂ ਨੂੰ ਇਧਰ ਇਹ ਲੁੱਟਣ ਲੱਪਾ अच्छा जी ए लुटने करके फिर बहुत अफगाण आणियां यानी तरफ दे रोटी दे साडी माए ने रोटियां पकावनी अच्छा जी साडा पुराना ਘਰ ਉਧਰ ਆ ਉਹ ਗਲੀ ਦੇ ਵਿੱਚ ਉਹ ਦਾਦਾਨ ਕਾ ਬੀਬੀ ਰੋਟੀਆਂ ਮੈਂ ਤੜੀ ਗਾਲਵਾ ਭੁਖਿਆ ਆਆਂ ਯਾ ਰੋਟੀਆਂ ਵਰਤਾਈ ਜਾਂਦੀ ਸਾਡਾ ਘਰ ਬਹੁਤ ਚੱਲਦਾ ਸੀ ਸਾਡੇ ਦਾਣਾ ਪੱਕਾ ਕਾਫੀ ਹੂੰ ਮੁਕਤੀ ਗੱਲ ਆ ਜੀ ਵੀ ਉਹ ਜਦੋਂ ਗਏ ਆ ਸਾਡੇ ਬਜ਼ੁਰਗ ਆਪ ਨਸਰਾਏ ਤੱਕ ਛੱਡਣ ਗਏ ਅੱਛਾ ਨਸਰਾਏ ਤੱਕ ਨਸਰਾਏ ਤੱਕ ਉੱਥੇ ਕੈਂਪ ਲੱਗਾ ਹਾਂਜੀ ਉਹ ਸਾਡੇ ਬਜ਼ੁਰਗਾਂ ਸਾਡੇ ਬਜ਼ੁਰਗਾਂ ਨੇ ਢਾ ਵੀ ਲਿਆ ਸੀ ਹਾਂਜੀ ਜਟਾ ਨੇ ਸਾਡੇ ਬਜ਼ੁਰਗ ਤਕੜੇ ਸੀ ਬਿਨਾਂ ਚੌਨ ਕੁੱਟਿਆ ਫੇ ਸਾਡੇ ਬੰਦੇ ਪਰ ਲੱਗ ਗਿਆ ਫਿਰ ਉਹਨੇ ਪਛਾਣ ਲਿਆ ਸਾਡੇ ਬਜ਼ੁਰਗਾਂ ਇਹਨੇ ਫਲਾਣਾ ਉਹ ਕਹਿੰਦਾ ਭੈ ਜੀ ਫਿਰ ਮੈਨੂੰ ਕੁੱਟਣਾ ਸੀ ਉਹ ਮਾਰੇ ਪਸ਼ੂ ਵੀ ਦੇ ਕੇ ਉਹਨੇ ਫਿਰ ਉਹਨੇ ਕਹਿੰਦਾ ਨਹੀਂ ਨਹੀਂ ਤੁਸੀਂ ਅਸੀਂ ਵੇਚਨੇ ਤਾਂ ਉਹਨਾਂ ਪੈਸੇ ਲੈ ਕੇ ਦੇਣੀ ਅੱਛਾ ਜੀ ਉਹ ਜਿੱਦਾਂ ਦਸੀਆ 20 ਦੇਣਾ ਬੀਆਂ ਦਾ 25 ਦੇਣਾ 25 ਦਾ 20 ਇਹਦੇ ਵਿੱਚ ਗਏ ਪੈਸੇ ਦੇਣੇ ਭਾਂਡੇ ਤੱਕ ਵੀ ਸਾਡੇ ਬਿਜੋਰਗਾਂ ਵੇਚ-ਵੇਚ ਕੇ ਉਹਨਾਂ ਨੇ ਪੈਸੇ ਦਿੱਤੇ। ਅੱਛਾ ਜਿਹੜੇ ਉਹ ਗਾਂ ਜਾਏ ਬਸ ਖਾਣਾ ਪੀਣਾ ਉਹ ਕਿੱਦਾਂ ਕਰਨਗੇ? ਹਾਂਜੀ। ਉੱਥੇ ਕਿਹੜਾ ਉਹਨਾਂ ਦੀ ਫੈਕਟਰੀ ਚੱਲਦੀ ਹੈ। ਹਾਂਜੀ ਹਾਂਜੀ। ਉਸੇ ਇਧਰ ਨੱਠ ਪਾਇ ਦੇ ਵਿੱਚ ਫਿਰ ਉਹ ਦੇ ਲਵੇ। ਉਸ ਅਬਦਲ ਖਬੂ ਜਿਹੜਾ ਸਾਡਾ ਖਾਸ ਰਿਸ਼ਤੇ ਦਾ ਸੀ ਉਹ ਇੱਥੇ ਮਿਲਤੀ ਮੰਗਾਈ ਸੀ। ਅੱਛਾ ਜੀ। ਮਿਲਤੀ ਵਗਾ ਕੇ ਆਏ ਤਾਂ ਪਹਿਲਾ ਦੇਣਾ। ਤੇ ਐਨੇ ਵੇਹ ਤੋਂ ਅੰਦਰ ਅੰਦਰ ਇਹਨਾਂ ਬਾਹਰ ਨੇ ਕਹਿੰਦੇ ਗੋਲੀ ਮਾਰ ਕੇ ਮਾਰ ਦੇ। ਅੱਛਾ ਜੀ। ਇਦਾਂ ਸੀ। ਤੇ ਫਿਰ ਉਸ ਟਾਈਮ ਤੇ ਜੇ ਤਾਂ ਤੁਸੀਂ ਦੱਸਦੇ ਕਿ ਉਹ ਪਿਆਹਾ ਸ਼ਾਦੀਆਂ 'ਚ ਵੀ ਜਾਂਦੇ ਸੀਗੇ ਤੁਸੀਂ ਜੋ ਦੇਣ ਲੈਣ ਜੋ ਵੀ ਆਪਣਾ ਚੱਲਦਾ ਆ ਮਤਲਬ ਰਿਸ਼ਤੇਦਾਰੀ ਤੋਂ ਵੀ ਵੱਧ ਕੇ ਤੁਹਾਡੇ ਆ ਬਾ ਬਾਦੂ ਸੀ ਤੇ ਉਸ ਟਾਈਮ ਤੁਸੀਂ 47 ਦੇ ਵਿੱਚ 8-9 ਸਾਲ ਦੇ ਸੀਗੇ ਹਾਂ ਤੇ ਛੋਟੇ ਛੋਟੇ ਸੀਗੇ ਮਾਤਰਾ 8-9 ਸਾਲ ਦੇ ਸਾਹ ਤੁਹਾਡੀ ਉਮਰ ਆ 50 60 70 ਤੇ ਤੁਸੀਂ ਤਾਂ ਉਸ ਸਮੇਂ 20 ਸਾਲ ਦੇ 15-20 15 ਨਹੀਂ ਨਹੀਂ ਜੀ 9-10 ਸਾਲ ਦੇ 9-10 ਤੁਸੀਂ ਪੂਰਾ ਦੇਖਿਆ ਹੋਇਆ ਹਾਂ ਪੂਰਾ ਜੀ ਪੂਰਾ ਛੱਡ ਕੇ ਏ ਮੈਂ ਕਹਿਆ ਸਾਨੂੰ ਇਹ ਲੁੱਟਣਾਉਂਦੇ ਸਿੱਖ ਅੱਛਾ ਇਹਨਾਂ ਕੋ ਪੈਸੇ ਮੁ슬ਮਾਨਾਂ ਦੇ ਇਹਨਾਂ ਕੋ ਤਾਂ ਅਸੀਂ ਉਹ ਬਨੇਰਾ ਆਇਆ ਉੱਤੇ ਬੱਜਾਇਆ ਕਿ ਜੰਗਲਾ ਜਾ ਹਾਂਜੀ ਤੇ ਕਰ ਦਾਂਗਾ ਇੱਥੇ ਲੁੱਟ ਜਾ ਫੇ ਸਾਡੇ ਪਿੰਡ ਦੇ ਸਰਦਾਰ ਆ ਗਏ ਸੀ ਜਗੀਰਦਾਰ ਹਾਂਜੀ ਉਹ ਸੀ ਬਹੁਤ ਕਰਨ ਬਗੈਰ ਉਹਨਾਂ ਅਸਲਾ ਅਸਲਾ ਬਗੈਰ ਮਿਲਿਆ ਸੀ ਹਾਂਜੀ ਉਹ ਕਹਿੰਦਾ ਵੀ ਜਿਹੜਾ ਆਵੇ ਮਾਰ ਇਸੇ ਨਾ ਛੱਡਣਾ ਨਹੀਂ ਮਤਲਬ ਉਸ ਟਾਈਮ ਉਹ ਸਾਜੋ ਰੱਖਿਆ ਕੀਤੀ ਹਾਲਾਤ ਜੱਤਨਾਕ ਸੀਗੇ ਓੱਖਾ ਟਾਈਮ ਕੱਡੇ ਬਹੁਤ ਬਹੁਤ ਯੋ ਤਾਂ ਮੈਂ ਕਹਾਂ ਜੀ ਅਸੀਂ ਆ ਮੈਂ ਪਹਿਲਾਂ ਤੋਂ ਬਿਮਾਰ ਹਾਂ ਇਹ ਲਤ ਨਹੀਂ ਚੱਲਦੀ ਸੀ ਤਾਂ ਉਹ ਕਹਿੰਦੇ ਜਿੱਦਨ ਨਾ ਨਾ ਸਾਗਰੇ ਸੀ ਤੇ ਥੋੜਾ ਬਹੁਤਾ ਤੇ ਸਾਨੂੰ ਕਹ ਦਿਆ ਕਿ ਜਿੱਦਨ ਲੋਕ ਨਰਸੇ ਨਰਸੇ ਤੇ ਇੱਕ ਗੋਤ ਕੀ ਕੀ ਸੀ ਇਹਨਾਂ ਦੇ ਇਹਨਾਂ ਦੇ ਜਿਹੜੇ ਮੁਸਲਮਾਨ ਜਿਹੜੇ ਮੁਸਲਮਾਨ ਉਹ ਉਹ ਸਿੱਧੂ ਸੀ ਉਹ ਉਹਨਾਂ ਦੇ ਘਰੋਂ ਸਾਡੀ ਹਾਂਜੀ ਭੂਆ ਲੱਗਦੀ ਸੀ ਹਾਂਜੀ ਉਹਨਾਂ ਦਾ ਤਾਂ ਮੈਨੂੰ ਪਤਾ ਨਹੀਂ ਉਹ ਸਿੱਧੂ ਸੀ ਤੇ ਸਾਡਾ ਵੀ ਸਿੱਧੂ ਸੀ ਇਸ ਕਰਕੇ ਸਾਡੀ ਭੈਣ ਤੇ ਇਹ ਕਈ ਤਾਂ ਆਪਣੇ ਹੈਗੇ ਆ ਚੀਮੇ ਆ ਰਾਉ ਸੇਖਿਆ ਜਾਂ ਰਾਸੇਖ ਇਹ ਵਗੈਰਾ ਇਦਾਂ ਨਹੀਂ ਹੈਗੇ ਇਹ ਇਦਾਂ ਨਹੀਂ ਹੈ ਜੀ ਉਹ ਰਾਸੇਖ ਨਹੀਂ ਸਾਡੇ ਇਹ ਮੁਸਲਮਾਨ ਸੇ ਰਾਸੇਖ ਨਹੀਂ ਸੀਗੇ ਜਿਹਨੇ ਆ ਮੇ ਜਿਹੜੇ ਜੱਜ ਸੇ ਉਹ ਸੀ ਹਾਂ ਤੇ ਮਤਲਬ ਉਸ ਟਾਈਮ ਦੇ ਉੱਤੇ ਮਲਦਾਰਦ ਨਾਲ ਜਿਹੜਾ ਮੰਜ਼ਰ ਬਣਿਆ ਉਹ ਅਸੀਂ ਆਪ ਅੱਖੀ ਦੇਖਿਆ ਜੀ ਨਾਥਪੜ੍ਹ ਗੋਲੀਆਂ ਚੱਲਦੀਆਂ ਆ ਘਾ ਲੱਗਦੀਆਂ ਪਿੰਡਾਂ ਨੂੰ अच्छा जी ਤੇ ਮੁਸਲਮਾਨ ਜਿਹੜੇ ਸੇ ਬੜੇ ਹਾਕਰ ਮਚੀ ਸੀ ਮੁਸਲਮਾਨ ਨਾਟਕ ਵੀ ਇੱਥੇ ਕੈਂਪ ਲਾਇਆ ਸੀ ਉਹ ਸਾਡੇ ਜਿਹਨੂੰ ਅਸੀਂ ਫੁੱਪੜ ਕਹਿੰਦੇ ਸੀ ਸਾਡੀ ਧੂੜ ਉਹ ਵੇਚੇ ਰਾਇਆ ਤਾਂ ਉਹਨ ਫੇਰਾਕੀ ਕੀਤੀ ਤੇ ਜਿਹੜਾ ਇਹ ਆਪਣਾ ਪਿੰਡ ਆ ਬੀਬੀ ਦੀ ਪੰਡੋਰੀ ਹਾਂ ਇਹਦੇ ਬਾਰੇ ਥੋੜਾ ਦੱਸੋ ਸਾਨੂੰ ਇਤਿਹਾਸ ਕੀ ਇਹ ਪਿੰਡ ਕਿੱਦਾਂ ਬਣਿਆ ਇਹਦੀ ਕਿੱਦਾਂ ਇਹ ਮਾਰਾ ਇੱਥੇ ਬੀਬੀ ਹੋਈ ਆ ਉਹਦੇ ਨਾਂ ਤੇ ਬਣਿਆ ਉਹ ਰਾਤ ਨੂੰ ਵਿਆਹੀ ਸੀ ਅੱਛਾ ਜੀ ਤੇ ਉਹ ਰਾਤ ਨੂੰ ਪਾਣੀ ਮੰਗਿਆ ਕਿ ਜਿੱਦਾਂ ਕਹਿਆ ਮੈਂ ਪਾਣੀ ਪੀਣਾ ਉਹ ਲੈ ਖੜੀ ਰਹੀ ਉਹਨੂੰ ਫਿਰ ਮਹਾਰਾਜ ਦੀ ਕਿਰਪਾ ਨਾਲ ਦਿਵਦਸ਼ੀ ਹੋ ਗਈ ਅੱਛਾ ਜੀ ਉਹ ਫਿਰ ਬਾਬਾ ਫਰੀਦ ਆਉਂਦਾ ਸੀ ਹਾਂਜੀ ਉਦੋਂ ਭਗਤੀ ਕਰਕੇ ਉਹ ਬਾਜ਼ਾ ਉਹ ਕਰਾਮਤ ਵੀ ਉੱਡ ਜੋ ਚਲੀ ਤਾਂ ਬਾਜ਼ਾ ਚਲੀ ਉਹ ਕਹਿੰਦਾ ਮੈਨੂੰ ਮਿਲ ਕੇ ਉਹਦੀ ਬਾਣ ਕਿਹਾ ਵੀ ਤੂੰ ਹਲੇ ਤੂੰ ਕਹਿੰਦੇ ਜੀ ਜੀ ਹਮਾਰਾ ਤੋ ਉਹ ਫਿਰ ਰਾਹੇ ਨਗਰਾ ਬੋਣ ਵਾ ਬਾਬੇ ਫਰੀਦ ਦੀ ਜਗਾ ਹਾਂਜੀ ਉਹ ਤੇ ਬਰ ਉਹ ਜਾਂਦਾ ਤਾਂ ਉਹ ਕਹਿੰਦਾ ਬੀਬੀ ਪਾਣੀ ਪੜਾਉ ਉਹ ਪਾਉਂਦੀ ਨਹੀਂ ਹੂੰ ਹੂੰ ਉਹ ਜਿਹੜਾ ਜਾਰਾ ਮਸ਼ੂਰ ਬੀਬੀ ਹਾਂਜੀ ਉਹ ਫੇਰ ਉਹ ਕਹਿੰਦੀ ਇੱਥੇ ਇਹ ਨਹੀਂ ਮਾਝੋ ਕਹਿੰਦੇ ਤੈਨਕੇ ਤਬਾ ਕਹਿੰਦੀ ਤੇ ਜਿੱਦਾਂ ਤੈਨੂੰ ਪੜਾਉ ਉਹਦਾ ਤੂੰ ਤਾਂ ਕਹਿੰਦੀ ਹੰਕਾਰੀ ਹੈ ਉਹ ਜਾਈ ਉਹਨੂੰ ਬੜੇ ਮਸਾਲਾ ਕਹਿੰਦੇ ਐਦਾਂ ਨਹੀਂ ਭਗਤੀ ਹੁੰਦੀ ਹੈ ਨਿਮਰਤਾ ਨਾਲ ਹਾਂਜੀ ਹਾਂਜੀ ਉਹ ਫੇਰ ਉਹ ਇਸ ਕਰਕੇ ਉਹਨੂੰ ਕਿਹਾ ਵੀ ਇੱਥੇ ਮਾਝੋ ਜਿੜੀ ਹੋ ਜਿਓ ਚੱਲੀ ਹੈ ਨੀ ਤੂੰ ਆਪਣਾ ਫੇਰ ਉਹਨਾਂ ਕਹਿੰਦਾ ਮੈਂ ਆਪਣੀ ਭੈਣ ਦੇ ਘਰ ਆਗਲ ਗਿਆ ਉਹਨੂੰ ਮਲਤਾਨ ਸੀ ਉਹ ਹੂੰ ਹੂੰ ਉੱਥੇ ਪਾਣੀ ਪਾਣੀ ਇਥੇ ਮੈਂ ਜਾਂਦਾ ਉੱਥੇ ਸੀ ਉਹਨੂੰ ਇੰਨੀ ਜਾਨੀ ਮਾਰਿਆ ਦਿੱਧਵ ਦਿੱਸਤੀ ਹੋਈ ਤੇ ਕਹਿੰਦੀ ਮੈਂ ਆਪਣੀ ਭੈਣ ਦੇ ਘਰ ਆ ਕੇ ਲਗੀ ਉਹਨੂੰ ਬੁਜਾਉਣੇ ਤਾਂ ਫਿਰ ਉਹ ਮੱਥਾ ਟੇਕ ਕੇ ਫਿਰ ਪਿੱਛੇ ਭੱਜ ਕੇ ਚਲ ਗਿਆ ਅੱਛਾ ਜੀ ਤੇ ਇਹ ਜਿਹੜੀ ਉਧਰ ਬਾਬੇ ਖਾਕੀ ਸ਼ਾਲਾ ਲੱਗੇ ਇੱਕ ਬਣਿਆ ਹੋਇਆ ਇੱਕ ਦਵਾਰ ਬਣੀ ਹੋਈ ਆ ਉਹ ਦਵਾਰ ਉੱਥੇ ਖੂਹ ਹੀ ਆ ਜੀ ਬੰਦ ਕੀਤੀ ਹੋਆ ਅੱਗੇ ਇੱਕ ਨਿਹੰਗ ਵੀ ਆਇਆ ਸੀ ਹਾਂਜੀ ਮੈਂ ਕਿਹਾ ਤੁਸੀਂ ਕਹੋ ਸਾਡੀ ਕੌਣ ਆਖੇ ਲੱਗਦਾ ਉਹ ਕਹਿੰਦੇ ਅਸੀਂ ਕਰਾਂਗੇ ਜੀ ਪਲਾਣਾ ਕੋਲ ਹੈਗਾ ਨਿਹੰਗਾ ਸਿੱਧਾ ਦਾ ਗੁਰਦੁਆਰਾ ਅਤੂਰਲੀ ਕਹਿੰਦੇ ਸੀ ਉਹਨਾਂ ਨੂੰ ਕਹਾਂਗੇ ਉਹ ਇੱਥੇ ਸਾਡਾ ਸਰਪੰਚ ਸੀ ਉਹ ਵੀ ਕਹਿੰਦਾ ਸੀ ਹੁਣ ਪਤਾ ਨਹੀਂ ਹੁਣ ਨਵਾਂ ਸਰਪੰਚ ਬਣਿਆ ਉਹਨੂੰ ਕਾ ਐਦਾਂ ਜਿਹੜੇ ਆਉਂਦੇ ਆ ਉਹ ਕਹਿੰਦੇ ਉਹ ਜਿਹੜੀ ਜਗ੍ਹਾ ਉਹ ਅਸਲੀ ਜਗ੍ਹਾ ਆ ਉਹ ਉੱਥੇ ਉਹ ਬੀਬੀ ਦੀ ਜਗ੍ਹਾ ਨਹੀਂ ਉੱਥੇ ਪਾਣੀ ਕੱਢ ਕੇ ਪਾਉਂਦੀ ਸੀ ਤੇ ਅਸਲੀ ਹੋਊਗੀ ਉਹ ਉੱਥੇ ਪੀਰ ਸਿੰਘ ਮੁਸਲਮਾਨ ਹਾਂਜੀ ਜਿਹਨੂੰ ਕਿ ਖਾਕੀ ਸ਼ਾ ਕਹਿੰਦੇ ਸੀ ਉਹਨੂੰ ਯਾਰ ਪੀਂ ਸਕਦੇ ਸੀ ਅੱਛਾ ਜੀ ਉੱਥੋਂ ਦੀ ਸੇਵਾ ਕਾ ਜੀ ਉੱਥੋਂ ਵੀ ਹੋ ਸਕਦਾ ਹਾਂ ਜਾਨੀ ਉੱਥੋਂ ਉਹ ਯਾਰ ਹੋਣ ਕਰਕੇ ਫਿਰ ਬਾਬਾ ਖਾਕੀ ਸ਼ਾ ਬਣਿਆ ਉੱਪਰ ਉੱਥੇ ਉੱਥੇ ਹੁਣ ਐਸ ਵੀਰਾਂ ਨੂੰ ਚੌਕੀਆਂ ਲੱਗਦੀ ਇਹ ਇਹ ਜਗ੍ਹਾ ਨੂੰ ਤੁਸੀਂ ਕੀ ਕਹੋਗੇ ਕਿ ਉਹ ਮਤਲਬ ਉਸੇ ਜਗ੍ਹਾ ਤੇ ਉਹ ਬੀਬੀ ਨੇ ਪਾਣੀ ਬਾਬਾ ਫਰੀਦ ਜੀ ਹਾਂਜੀ ਉਸ ਜਗ੍ਹਾ ਤੇ ਖੂਈ ਆ ਉਹ ਪੂਰੀ ਉਹ ਤੋਂ ਪਾਣੀ ਪੜਾਉਣੀ ਸੀ ਅੱਛਾ ਜੀ ਉਹ ਮੁਸਲਮਾਨਾਂ ਦੇ ਬਾਗ ਹੋਗੇ ਜਾਂ ਜੱਟਾਂ ਦੇ ਹੋਗੇ ਐਂ ਉੱਥੇ ਉਹਨਾਂ ਦਾ ਘਰ ਸੀ ਜਾਂ ਖੂਈ ਰੱਖਲਾ ਉਥੋਂ ਪਾਣੀ ਕੱਢ ਕਰ ਜਾਂ ਆਪਣੀ ਭੈਣ ਨੂੰ ਮਤਲਬ ਕਿ ਤੁਸੀਂ ਇਸ ਚੀਜ਼ ਨਾਲ ਹੈਗੇ ਕਿ ਉਹ ਜਿਹੜੀ ਜਗ੍ਹਾ ਉਹਨਾਂ ਦੀ ਹੈ ਹਾਂ ਉਹਦੇ ਉੱਤੇ ਕੁਝ ਕੀਤਾ ਨਹੀਂ ਕਿਸਨੇ ਮੈਂ ਉਹ ਪੂਰ ਦਿੱਤੀ ਹੋਇਆ ਨਾ ਹਾਂ ਹਾਂ ਮੁਸਲਮਾਨੀ ਜਗ੍ਹਾ ਜਿਹੜੀ ਸੀ ਉਹ ਉਥੇ ਖੁੱਈ ਸੀਗੀ ਉਹ ਅਸੀਂ ਆਪ ਦੇਖੀਆ ਜਦੋਂ ਹੁਣ ਸਿੱਖ ਆਗਾ ਉਹਨੇ ਹੌਲੀ ਹੌਲੀ ਪੂਰ ਕੇ ਉਹ ਤੋਂ ਬੰਦ ਕੀਤੀ ਹੋਇਆ ਤਾਂ ਜਗ੍ਹਾ ਉਥੇ ਬਣਾਇਆ ਤੇ ਨਾਕਾਇਆ ਵੀ ਨਾ ਆਇਆ ਉੱਥੇ ਅੱਛਾ ਜੀ ਬਣਾਇਆ ਇਹ ਜਗ੍ਹਾ ਤੇ ਇਹ ਜਿਹੜਾ ਪਿੰਡ ਆ ਇੱਥੇ ਕਾਪਲ ਮੈਂ ਦੇਖਿਆ ਪੀਰਾਂ ਦੀ ਜਗ੍ਹਾ ਇਹ ਪ੍ਰਾਤਨ ਪਿੰਡ ਤੇ ਮੁਸਲਮਾਨ ਦੇਖੋ ਜੀ ਹਾਜੀ ਜੀਦਲ ਗੋਡਾ ਪੀਰ ਅੱਛਾ ਜੰਦਾ ਪੀਰ ਹਾਂਜੀ ਤੋਤੇ ਸ਼ਾਇਦ ਆ ਤਕੀਆ ਹਾਂਜੀ ਗੋਡਾ ਪੀਵੇ ਸਾਰਾ ਉਹ ਖਾਕੀ ਜਾ ਤੋ ਚਲੇ ਜਾਏਗਾ ਅੱਛਾ ਜੀ ਉਹਨਾਂ ਦਾ ਫੇਰਾ ਜਿੱਤੇ ਜਿੱਤੇ ਉਹ ਫਿਰਦੇ ਸੇ ਉਹ ਇਹ ਕੰਮ ਕਰਦੇ ਤੇ ਬਾਬਾ ਜੀ ਤੁਹਾਡੀ ਪਾਕਿਸਤਾਨ ਚ ਫੇ ਕਦੀ ਕੋਈ ਗੱਲਬਾਤ ਕੋਈ ਤੁਹਾਡਾ ਜਿਹੜਾ ਪੁਰਾਣਾ ਜਿਹੜਾ ਪੁਰਾਣਾ ਇਸ ਦਾ ਮਿਲਿਆ ਨਹੀਂ ਉਹ ਕਹਿੰਦਾ ਜੀ ਉਹ ਮਿਲਿਆ ਹੈਗਾ ਕਹਿੰਦਾ ਜੀ ਮੈਂ ਫਲਾਣੇ ਉਹ ਮੈਂ ਕਹਾਂ ਜੀ ਉਹ ਤਾਂ ਸਾਰੇ ਮਰ ਗਏ ਹਾਂ ਹਾਂ ਉਹ ਹੀ ਉਮਰ ਜ਼ਿਆਦਾ ਸੀ ਅੱਛਾ ਜੀ ਕਿ ਮੈਂ ਕਹਾਂ ਵੀ ਉਹ ਤਾਂ ਤੁਸੀਂ ਵੀ ਪੁਰਾਣੇ ਬਣਿਆ ਮੇਰੇ ਨਾਲ ਉਹ ਫੇਕਿਆ ਕੰਨੇ ਬਹੁਤ ਬਹੁਤ ਧੰਨਵਾਦ ਚਲੋ ਤੁਹਾਡੀ ਮਰਕਤ ਹੋ ਗਈ ਉਹਨਾ ਗੁਲਾਮ ਮੁਹੰਮਦ ਵਾ ਤੇ ਇਹde ਸਾਡੇ ਸੇ ਬਾਬੂ ਆਬਦਲਾ ਕਹ ਉਹਦਾ ਭਰਾ ਸੀ ਮੁਹੰਮਦ ਸੈਨ ਅੱਛੇ ਮੁਹੰਮਦ ਸੈਨ ਉਹ ਇਹ ਜਾਨੀ ਬਹੁਤ ਤਗੜੇ ਘਰ ਸੀ ਸਾਡੇ ਪਿੰਡ ਦੇ ਵਿੱਚ ਮੁਖ ਬੰਦੇ ਸੀ ਹੂੰ ਹੂੰ ਉਹ ਫੇ ਇਦਾ ਸੀ ਵੀ ਉਹਨਾਂ ਉਹ ਕਹਿੰਦਾ ਮੈਂ ਉਹਨਾਂ ਨੂੰ ਜਾਣਦਾ ਜੀ ਤੇ ਇਹ ਉਹ ਸਾਡੇ ਅੰਦਰ ਘਰ ਹੈ ਜੇ ਪ੍ਰਾਣੀ ਜਿਹੜੇ ਸਾਡੇ ਘਰ ਵਾ ਉੱਥੇ ਰਹਿੰਦਾ ਹੁੰਦਾ ਸੀ ਤਾਂ ਗੁਲਾਮ ਮੁਹੰਮਦ ਉਹ ਮੈਂ ਤਾਂ ਉੱਥੇ ਰਹਿੰਦਾ ਸੀ ਉਹ ਉਹ ਵੀ ਪੜਨੋਂ ਹਟ ਗਿਆ ਸੀ ਉਹਦਾ ਖਰ ਬਾਪ ਮਾਰ ਕੇ ਕਹਿੰਦਾ ਸੀ ਅੱਛਾ ਮੈਂ ਤੇ ਖੇਤੀਬਾੜੀ ਕਰਨ ਲੱਪਿਆ ਇਦਾਂ ਕਰਕੇ ਗੱਲ ਵਸ ਠੀਕ ਹੈ ਤੇ ਬਾਬਾ ਜੀ ਯਾਦ ਤਾਂ ਆਉਂਦੀ ਹਣੀ ਉਹਨਾਂ ਦੀ ਲੈ ਜੀ ਮੈਂ ਤੁਹਾਨੂੰ ਕਹ ਰਿਹਾ ਮੈਂ ਪਵਾਈ ਰਿਹਾ ਅੱਛਾ ਆ ਆਪਣਾ ਡੇਰਾ ਬਾਬਾ ਨਾਨਕ ਪੂਰਾ ਉੱਤੇ ਦਰਿਆ ਤੇ ਯਾਰਾ ਵੀ ਦਰਿਆ ਸੀ ਹੂੰ ਹੂੰ ਉੱਥੇ ਉਦੋਂ ਆ ਦੁਆੜਾ ਕੌਮਨ ਸਟੈਂਡਰ ਆਸੀ ਹਾਂਜੀ ਸਾਨੂੰ ਪੈਂਟ ਚ ਹਾਂਜੀ ਉੱਥੇ ਭਰਾਵਾ ਅਸੀਂ ਉਹ ਸਰਵੇਖਣ ਚਲੇ ਗਏ ਉਰਦੂ ਪੜਿਆ ਮੈਂ ਹੀ ਸੀ ਬਾਕੀ ਤਾਂ ਪੰਜਾਬੀ ਉਹ ਕਹਿੰਦੇ ਤੂੰ ਉਹ ਪਾਉ ਬਸ ਸਾਡੇ ਵਿੱਚ ਪੜਵਾਇ ਸੀ ਉਹ ਉਰਦੂ ਨਹੀਂ ਸੀ ਆਂਦੇ ਮੈਂ ਕਿਹਾ ਮੈਂ ਜਾਉ ਤਾਂ ਗੋਈ ਚਲੇ ਗਏ ਹੁਣ ਅਸੀਂ ਤਾਂ ਸੱਚੀ ਗੱਲ 7 ਲੱਖ ਬੰਦੇ ਸੀ ਬੁੜਿਆਂ ਦੇ ਇਹ ਕਹਿੰਦਾ ਚੰਗਾ ਭਾਂ ਚ ਪੜਵਾਇਆ ਤਾਂ ਇਹ ਗਾਇ ਕੱਢ ਕੇ ਮੈਂ ਕਹਾ ਇਹ ਮਾਰ ਕੇ ਸਾਨੂੰ ਇਹ ਸਾਨੂੰ ਫਾਇਦਾ ਕੋਈ ਨਹੀਂ ਅਸੀਂ ਫਿਰ ਚੰਡੀਗੜ੍ਹ ਨੂੰ ਕੀਤਾ ਹਾਂਜੀ ਐਪਲੀਕੇਸ਼ਨ ਨਹੀਂ ਉਦੋਂ ਮਾਇਓ ਉਦੋਂ ਕਿੱਥੇ ਪੁੱਛੀ ਚਿੱਠੀ ਕਿੱਥੀ ਉਹਨੇ ਚਿੱਠੀ ਨਹੀਂ ਜੀ ਉਹ ਭੇਜਿਆ ਸੀ ਜਿਹੜਾ ਨਹੀਂ ਨਹੀਂ ਆ ਜਿਹੜੇ ਹੁੰਦੇ ਆ ਚਪੜਾ ਸੀ ਹਾਂਜੀ ਹਾਂਜੀ ਅਸੀਂ ਇੱਥੇ ਇਦਾਂ ਹੋਈ ਆ ਅਸੀਂ ਚੱਲੇ ਆ ਇੱਕ ਬੰਦਾ ਉੱਥੇ ਇੱਕ ਰਾਮਕ੍ਰਿਸ਼ਨ ਡਾਂਸ ਸੀ ਅੱਛਾ ਜੀ ਉਹ ਬਹੁਤ ਸ਼ੋਹਲ ਸੀ ਕਹਿੰਦਾ ਕੋਈ ਨਹੀਂ ਤੈਨੂੰ ਅਸੀਂ ਮਾਰ ਨਹੀਂ ਦੇਣੇ ਬਚਾਰਾ ਮੈਂ ਕਿਹਾ ਮਾਰਨਾ ਕੀ ਅਸੀਂ ਕਰਨੀ ਨਾ ਕੋਈ ਮਨੋ ਉਹ ਕਰਕੇ ਉੱਥੇ ਇੱਕ ਬੰਦਾ ਮੈਨੂੰ ਮਿਲਿਆ ਜਿਹੜਾ ਉਹਨੂੰ ਮੈਂ ਕਿਹਾ ਉਹ ਕਹਿੰਦਾ ਬਲਾ ਨਾ ਇੱਥੇ ਗੋਲੀ ਮਾਰ ਦਿੰਦੇ ਮੁਸਲਮਾਨ ਮੈਂ ਖ ਬਲੌਂਗਾ ਸੀ ਇਹ ਕਿ ਚੱਕਰਾਂ ਮੈਂ ਜਾਂ ਮੈਂ ਅਸੀਂ ਸ਼ੋਰ ਬਹੁਤ ਉਹ ਫਿਰ ਰੋਂਦਾ ਚਲੇ ਗਿਆ ਜੈ ਮੈਂ ਤਸਿਆ ਨਹੀਂ ਮੈਂ ਕਿਸਾ ਸੀ ਯਾਨੀ ਲਾਹੌਰ ਦੇ ਸਿਚੂਏਸ਼ਨ ਤੱਕ ਰਕਾਰ ਲੈਂ ਚਲੇ ਜਾ ਤੁਸੀਂ ਹਾਂ ਉਹਦਾ ਸਿਚ ਜਿਹੜਾ ਨਾ ਉਹ ਤੱਕ ਰਕਾਰ ਲੈ ਕੇ ਦਿੱਤਾ ਨਹੀਂ ਉਹ ਕਹਿੰਦੀ ਹੈ ਇਸਨੂੰ ਉੱਥੇ ਪੇਜ ਜਾਣੀ ਬਸਾਵੀਆਂ ਹੁੰਦੀਆਂ ਨੇ ਪ੍ਰਾਣੀਆਂ ਉਹ ਫਿਰ ਫਿਰ ਅਜਨਾ ਤਸੀਲ ਚ ਆ ਕੇ ਅਸੀਂ ਵੇਓ ਰਕਾਰ ਚ ਮੈਂ ਤੋ ਹੀ ਲਾਹੌਰ ਦੇਖਿਆ ਆ ਲਾਹੌਰ ਦੇਖਿਆ ਜਾਨੀ ਇਹਦਾ 56 ਪਹਿਂਚੇ ਸਟਪੈਂਚੇ ਦੇਖਿਆ ਨਾ ਅੱਛਾ ਜੀ ਮਤਲਬ ਲੋਹਰਸ਼ਾਹ ਦੇਖਿਆ ਆਏ ਸੀ ਉਦਾਂ ਵੀ ਕਦੀ ਮੌਕਾ ਮਿਲਿਆ ਪਾਕਿਸਤਾਨ ਜਾਣ ਦਾ ਹਾਂ ਉਦਾਂ ਕਿਤੇ ਉਦਾਂ ਦਾ ਕਈ ਕੁਛ ਤੋਂ ਬਿਮਾਰ ਹੈ ਨਾ ਹੁਣ ਤਾਂ ਸਿਹਤ ਵੀ ਤੁਹਾਡੀ ਹੁਣ ਤਾਂ ਹੁਣ ਤਾਂ ਜਾਣੇ ਉਹਦੇ ਆਪਣੇ ਸੰਗੀ ਸਾਥੀ ਸੀ ਉਹਨਾਂ ਦਾ ਕਦੀ ਕੋਈ ਪਤਾ ਮਿਲਿਆ ਹੋਵੇ ਜਿਹੜੇ ਇੱਥੋਂ ਪਿੰਡੋਂ ਗਏ ਸੀ ਦੇਖੋ ਉਹ ਜਿਹੜੇ ਕਹਿੰਦੇ ਆ ਜੀ ਉਹ ਪਤਾ ਨਹੀਂ ਕਿੱਥੇ ਰਹਿੰਦੇ ਉਹ ਨੋਨ ਦੱਸੇ ਗੁਰਾਮ ਮੁਹੰਮਦ ਅੱਛਾ ਜੀ ਕਹਿੰਦਾ ਉਹ ਤਗੜੇ ਬੰਦੇ ਸੀ ਅਸੀਂ ਗਰੀਬ ਸੀ ਜ਼ਿਮੀਂਦਾਰ ਸੀ ਗੁਰਾਮ ਮੁਹੰਮਦ ਕਹਿੰਦਾ ਅਸੀਂ ਤਾਂ ਪਿੰਡੇ ਰਹੇ ਉਹ ਪਤਾ ਨਹੀਂ ਕਿੱਥੇ ਉਹ ਜਾਵੇ ਸਮਾਟਿਆ ਜਾ ਕੇ ਕਮਾਈ ਕਰ ਕਰਨ ਤਾਂ ਬਹੁਤ ਦੂਰ ਦੂਰ ਜਾਂਦੇ ਸੀ ਠੀਕ ਹੈ ਉਹ ਫੇਰ ਕਹਿੰਦਾ ਉਹ ਜੇ ਸਾਡੇ ਰਿਸ਼ਤੇ ਆ ਮਮਨ ਸਿੰਘ ਨਾਲ ਸੈਟੀ ਹੁੰਦਾ ਸੀ ਉਹ ਇੱਕ ਸਾਡੀ ਬੈਂਕ ਦਾ ਸੈਟੀ ਹੁੰਦਾ ਉਹਨਾਂ ਦਾ ਮਮਨ ਬਾਗਬਦਾ ਸੇ ਉਹ ਅਸੀਂ ਸਿਗੈ ਨਾ ਅਸੀਂ ਇਹ ਪਿੰਡ ਵਿੱਚ ਤੁਹਾਡਾ ਮਕਾਨ ਜਿਹੜਾ ਪੁਰਾਣਾ ਹਾਇ ਇਹ ਦਾ ਨਵਾਂ ਬਣਾਉ ਉਥੇ ਆ ਨਾ ਆ ਸਾਡੀ ਵੇਲੀ ਆ ਅੱਛਾ ਤੇ ਇਥੇ ਮਸਜਿਦ ਵੀ ਆ ਪਿੰਡ 'ਚ ਕੋਈ ਬਹੁਤ ਜਿਹੜੀ ਇੱਕ ਭਾਜੀ ਕਹਿੰਦੇ ਸੀ ਕਿ ਕੋਈ ਪੁਰਾਣੀ ਮਸਜਿਦ ਆ ਹੈ ਜੀ ਆ ਜੀ ਪੁਰਾਣੀ ਉਹ ਆ ਗਿਆ ਉਹ ਸਜ਼ਾਰਾ ਨਹੀਂ ਉਹ ਹਵੇਲੀ ਚ ਆ ਗਈ ਉਹ ਅੱਛਾ ਜੀ ਉਹ ਮਤਲਬ ਹੈਗੀ ਆ ਉੱਥੇ ਉਹ ਹੈਗੀ ਇਹ ਕਹੇਗੀ ਉਹ ਜਿਹੜਾ ਤੋਤੇ ਆ ਉੱਥੇ ਮਸੀਤ ਹੈਗੀ ਬੋੜਾਂ ਥੱਲੇ ਅੱਛਾ ਜੀ ਮਤਲਬ ਕੋਈ ਜਿਹੜੀ ਮਤਲਬ ਦੋ ਦੋ ਮਸੀਤਾਂ ਹੈਗੀ ਮਤਲਬ ਉਹਨਾਂ ਦਾ ਕੋਈ ਖੰਡਰ ਹੋ ਗਿਆ ਜਾਂ ਸੰਭਾਲ ਹੈਗੀ ਉਹਨਾਂ ਦੀ ਸੰਭਾਲ ਉੱਥੇ ਰਹਿੰਦੇ ਬਾਦਮੀ ਤੇ ਰਹਿੰਦੇ ਆ ਜੀ ਉਹ ਵੀ ਸਾंप ਦੇ ਆ ਅੱਛਾ ਜੀ ਤੇ ਇੱਧਰ ਉਜਾੜਾਂ ਦੇ ਕੋਲ ਉਹ ਸਜ਼ਾਰਾ ਉਹਨਾਂ ਵਿੱਚ ਪੈ ਗਈ ਉਹ ਪਿੱਛੇ ਗੁੱਜਰ ਆ ਗਿਆ ਇਸ ਲੈ ਅੱਛਾ ਜੀ ਉਹ ਕਹੇ ਵੀ ਇਹ ਤਾਂ ਮਾੜੀ ਗੱਲ ਆ ਬੇ ਉਹ ਕੱਢ ਦਿੱਤਾ ਸੀ ਯਾਨੀ ਕਹੇ ਤੇਣੀ ਦੀ ਠੀਕ ਹੈ ਜੀ ਉਹ ਕਹਿੰਦੇ ਅਸੀਂ ਸਾਹਮਣੀਆਂ ਕਹਿੰਦਾ ਜੇ ਤੂੰ ਤਾਂ ਕੰਨ ਕਬਜਾ ਕਰ ਇੱਕ ਪੈਸੇ ਸਾਨੂੰ ਤੰਗ ਕਰੂੰ ਹਾਂਜੀ ਹਾਂਜੀ ਉਹ ਉਹ ਕੱਢਦਾ ਸੀ ਉਹ ਉਹ ਸਾਹਮਣੇ ਉਥੇ ਜਗ੍ਹਾ ਬਾਬਿਆਂ ਦੀ ਹਾਂਜੀ ਉਹ ਉਥੇ ਉਹ ਜੱਟ ਜਰਾਗ ਬੱਤੀ ਕਰਦੇ ਬਕਾਇਦਾ ਹਾਂਜੀ ਤੇ ਬਾਬਾ ਜੀ ਤੁਸੀਂ ਸਾਨੂੰ ਆਪਣਾ ਕੀਮਤੀ ਟਾਈਮ ਦਿੱਤਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਮਾਇਆ ਦੇਖੋ ਗੱਲ ਸੁਣਾਈ ਤੇ ਕਹਿੰਦੇ ਆ ਗੱਲ ਇਹ ਹੁਣ ਸਾਡੀ ਸੋਤ-ਸਾਤ ਵੀ ਹੈ ਨਹੀਂ ਦੇਖੋ ਮੈਂ ਮੰਨਦਾ ਇਹ ਚੀਜ਼ ਨੂੰ ਕਿਤਾਬਾਂ 'ਚ ਬਹੁਤ ਕੁਝ ਲਿਖਿਆ ਆ। ਹਾਂ। ਕਿਤਾਬਾਂ ਸਾਨੂੰ ਬਹੁਤ-ਬਹੁਤ ਦੱਸਦੀਆਂ ਆ। ਹਾਂ। ਪਰ ਕਈ ਵਾਰੀ ਜਿੰਦਾ ਤੁਹਾਡੇ ਵਰਗੇ ਬਜ਼ੁਰਗ ਆ ਜਿਹੜੇ ਇਸ ਟਾਈਮ ਦੁਨੀਆ ਤੇ ਮੌਜੂਦ ਆ। ਤੇ ਉਹਨਾਂ ਕੋਲ ਵੀ ਇਤਿਹਾਸ ਮਤਲਬ ਉਹ ਸਮੇਟੀ ਬੈਠੇ ਆ। ਸਮੁੰਦਰ ਆ ਤੁਹਾਡੇ ਕੋਲ। ਉਸ ਸਮੇਂ ਦੇ ਹਿਸਾਬ ਨਾਲ ਕਈ ਮੈਂ ਤੁਹਾਨੂੰ ਹੋਰ ਦੱਸਦਾ। ਜੇ ਲੋੜ ਆਗੇ ਲੱਗਦੀ ਆ ਇੱਥੇ ਤੱਕ ਲਾਈ ਜਾਉਂਦੀਆਂ ਸੀ ਰਾਜਮਾ ਆ ਹੁਕੜਾਏ ਮੁਸਲਮਾਨ ਨੇ ਪਿੰਡਾ ਮਤਲਬ ਆ ਉਹ ਪਿੰਡਾ ਤੇ ਸੀਗੀ ਤਾਂ ਇੱਥੇ ਇੱਥੇ ਲੋ ਹੁੰਦੀ ਸੀ ਲੋ ਇੱਥੇ ਹੁੰਦੀ ਇੰਨੀਆਂ ਮਤਲਬ ਅੱਗ ਲਾ ਦਿੰਦੇ ਇਹ ਫੇ ਸਾਰੇ ਸ਼ਾਂਤ ਹਾਲ ਖਵਾਲਦੇ ਕਹਿੰਦੇ ਤੁਹਾਨੂੰ ਨਹੀਂ ਕੁਝ ਵੀ ਕੋ ਤੁਸੀਂ ਨਹੀਂ ਕੋ ਸਾਡਾ ਗਰੀਬਾਂ ਦਾ ਕੌਣ ਸੀ ਹਾਂਜੀ ਬਾਹਮਣ ਜੱਟਾਂ ਨੇ ਬਾਹਮਣ ਜਿਹੜੇ ਬਾਹਮਣਾਂ ਦੇ ਪਿੰਡ ਚਲੇਗਾ ਜਾਂ ਆਪਣੇ ਪਿੰਡਾਂ ਚਲੇਗਾ ਅਸੀਂ ਰਹੇਗਾ ਕੋਈ ਸਾਨੂੰ ਹਰ ਉਹ ਕਹਿੰਦੇ ਸਵੇ ਇਹਨਾਂ ਚੁਮਾਰਾਂ ਕੋ ਮੈਂ ਉਹਨਾਂ ਦਾ ਕੁਸਮਾਤ ਨੂੰ ਲਵਾਗੇ ਹਾਂਜੀ ਉਹਨਾਂ ਇਹ ਪਹਿਲਾਂ ਵੇਚ ਗਿਆ ਸਾਡਾ ਧਰਮੇ ਸੀ ਤੇ ਅਸੀਂ ਵੇਚਣਾ ਠੀਕ ਹੈ ਉਹਨਾਂ ਵੇਚ ਵੇਚ ਕੇ ਸਾਡਾ ਤਰਮਿੱਕਾ ਸੀ ਪਿਆਰ ਸੀ ਤੇ ਬਾਬਾ ਜੀ ਮੈਂ ਚਾਹੁੰਦਾ ਆ ਕਿ ਸਾਨੂੰ ਇੱਕ ਦੋ ਝਾਤੀਆਂ ਉੱਥੇ ਆਪੇ ਮਸੀਤ ਵੱਲ ਵੀ ਭਾਜੀ ਉਹ ਵੀ ਸਾਨੂੰ ਇਹ ਦਿਖਾ ਇੱਕ ਦਾ ਤਰਗੀ ਸੁਣੀ ਇੱਕੋ ਤੋਤੇ ਜਾਈ ਤਕੀਆ ਇਹ ਲੈ ਕੇ ਸਾਈਕਲ ਤੇ ਇਹਨਾਂ ਦਿਖਾ ਕੇ ਆ ਇਹ ਪਗੇ ਤੇ ਅਸੀਂ ਸਾਡੀ ਵੀਡੀਓ ਤੇ ਬਣੇ ਰਹਿਣਾ ਜੀ ਅਸੀਂ ਪਿੰਡ ਦਾ ਛੋਟਾ ਜਿਹਾ ਗੇੜਾ ਵੀ ਲਾਵਾਂਗੇ ਕੁਝ ਜਿਹੜੀਆਂ ਮਸੀਤਾਂ ਪ੍ਰਾਤਨ ਇੱਥੇ ਇਹ ਆ ਇੱਕ ਗੋਡਾ ਵੀ ਮੁਸਲਮਾਨੀ ਜਗ੍ਹਾ ਛੜਕਤੇ ਆ ਬਹਿ ਜਾਂਦੀ ਇੱਕ ਇਹ ਇਹ ਕਹਾ ਜੀ ਆ ਐਸੇ ਵੀ ਦਿਖਾ ਦੇ ਦਿਖਾ ਕੇ ਤੇ ਬਹਿ ਜੀ ਵੀਡੀਓ ਤੇ ਬਣੇ ਰਹੋ ਤੇ ਵੀਡੀਓ ਨੂੰ ਸ਼ੇਅਰ ਜਾ ਕੇ ਦੇਦ ਪਾਤ ਤੋਂ ਆ ਜਾਣਾ ਤੇ ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਕੋਈ ਸੰਦੇਸ਼ ਕੋਈ ਸਨੇਹਾ ਦੇਣਾ ਚਾਹੋਗੇ ਸਾਡੇ ਲੋਕਾਂ ਨੂੰ ਜੇ ਪਾਕਿਸਤਾਨ ਚ ਜਾਣੀ ਵੀਡੀਓ ਤੁਹਾਡੀ ਇਹ ਹੈ ਮੈਂ ਜਿਹੜੀ ਗੱਲ ਕਰਦਾ ਜਿਆਦਾ ਸੀ ਉਹਨਾਂ ਜਾਣਦੇ ਨਹੀਂ ਕਿ ਇਹ ਜਿਹੜੇ ਸਾਨੂੰ ਜਾਣਦੇ ਉਹ ਮਲਮੂਰ ਕਹਿੰਦਾ ਹਾਂ ਤੇ ਕਹਿਣੀ ਵੀ ਇਹ ਆਬਦਲਾ ਕੋ ਬੁੜਾ ਸੀ ਉਹਦੀਆਂ ਦੋ ਜਾਨੀਆਂ ਸੀ ਉਹ ਸਾਡੀਆਂ ਪੂਆ ਸੀ ਹਾਂਜੀ ਮਨੂ ਕਹਿੰਦਾ ਵੇ ਸਾਡੇ ਨਾਲ ਦੇ ਹੁਣ ਅਸੀਂ ਨਹੀਂ ਰਹਿਣਾ ਉਹ ਵੀ ਕਿੱਥੇ ਰਹੇ ਹੋ ਬਿਲਕੁਲ ਜੀ ਬਿਲਕੁਲ ਇਹ ਆ ਵੇ ਜਿਹੜਾ ਉਹ ਉਧਰੋਂ ਸਾਨੂੰ ਉਹਨੂੰ ਪੁੱਛਾਂਗੇ ਕਿ ਤੇ ਆ ਕੀ ਨਾ ਆ ਕਿੱਦਾਂ ਐਦਾਂ ਹੋ ਸਕਦਾ ਚਲੋ ਜੇ ਕਿਤੇ ਬਾਬਾ ਜੀ ਦਾ ਕੋਈ ਸੰਗੀ ਸਾਥੀ ਬੀਬੀ ਪਡੋਰੀ ਦਾ ਪਾਕਿਸਤਾਨ ਦੇ ਵਿੱਚ ਦੇਖਦਾ ਹੋਵੇ ਹਾਂ ਤਾਂ ਜਰੂਰ ਸਾਡੇ ਨਾਲ ਸੰਪਰਕ ਕਰੇ ਕਮੈਂਟ ਕਰੇ ਸਾਨੂੰ ਤੇ ਅਸੀਂ ਚਲੋ ਹੋ ਸਕਦਾ ਮੋਬਾਈਲ ਆ ਰਹੀ ਉਹਨਾਂ ਦੀ ਮੁਲਾਕਾਤ ਆਹੋ ਇੱਕ ਆਦਿ ਇੱਕ ਰਹਿਮਤਲੀ ਉਹ ਵੀ ਸਾਡੀ ਉਹ ਰਹਿਮਤਲੀ ਇੱਕ ਮਾੜਾ ਹੁੰਦਾ ਸੀ ਅੱਛਾ ਜੀ ਉਹ ਇੱਕ ਫੱਤਾ ਫੱਤਾ ਇਹ ਚਾਰ ਬੰਦੇ ਹੁੰਦੇ ਸੀ ਜਾਨੀ ਇਹ ਨਹੀਂ ਪਤਾ ਕਿ ਪਾਕਿਸਤਾਨ ਚੋਂ ਕਿੱਥੇ ਆ ਇਹ ਨਹੀਂ ਪਤਾ ਅੱਛਾ ਜੀ ਚਲੋ ਪਾਕਿਸਤਾਨ ਵਾਲਿਆਂ ਦੀ ਡਿਊਟੀ ਹੈ ਚਲੋ ਠੀਕ ਹੈ ਬਾਬਾ ਜੀ ਬਹੁਤ ਬਹੁਤ ਧੰਨਵਾਦ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ ਤੇ ਬਾਦ ਤੋਂ ਬਾਦ ਪੰਚਾਇਤ ਤੇ ਜੇ ਕਿਸੇ ਹੋਰ ਵੀਰ ਭੈਣ ਦੇ ਪਿੰਡ ਚ ਇਦਾਂ ਦਾ ਕੋਈ ਇਤਿਹਾਸ ਲੁਕਿਆ ਬੈਠਾ ਤਾਂ ਸਾਡੇ ਨਾਲ ਜਰੂਰ ਸੰਪਰਕ ਕਰੇ ਮਿਲਾਂਗਾ ਤੁਹਾਡੇ ਨਾਲ ਅਗਲੇ ਬਲੌਗ ਦੇ ਵਿੱਚ ਆਜਾਤ ਲੈਂਦਾ ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਉੜਮਨੁ ਹਿਆਰਪੁਰ ਤੋਂ ਸਤਿ ਸ੍ਰੀ ਅਕਾਲ ਜੀ